ਸੇਖਵਾਂ ਸਾਹਿਬ ਹੀ ਆ ਆ ਪੀਲੀ ਪੱਗ ਵਾਲੇ ਤੂੰ ਕਿ
ਵਿਚਾਲੇ
ਨਾਲ ਕਰ ਲਓ।
ਕੁਰਸੀਆਂ ਨਾਲ ਜੋੜ ਲਓ।
ਨਹੀਂ ਟੱਪਿਆ, ਬਲੌਕ ਹੋ ਗਿਆ ਕੰਮ।
ਬਾਹਲੀਆਂ ਗਾਲਾਂ
ਬਾਈ ਜੀ ਪਿੱਛੇ ਹੀ ਰਹਿ ਲਓ।
ਪਿੱਛੇ ਖੜੋ ਜੀ, ਪਿੱਛੇ ਬਾਈ ਜੀ, ਇੱਧਰ ਨਹੀਂ ਆਣਾ।
ਆਓ ਜਥੇਦਾਰ ਸਾਹਿਬ, ਉਧਰ ਟਪਾਓ ਪਰਾਂ।
ਆਪਣਾ ਬ੍ਰਹਮਪੁਰਾ ਸਾਹਿਬ, ਤੁਸੀਂ ਇੱਥੇ ਬੈਠੋ। ਬ੍ਰਹਮਪੁਰਾ ਸਾਹਿਬ, ਤੁਸੀਂ ਬੈਠੋ ਇੱਥੇ। ਸੈਂਟਰ ਤੇ ਬੈਠੋ। ਹਾਂ, ਇੱਥੇ ਤੁਸੀਂ ਆਓ ਜੀ ਇੱਥੇ ਤੁਸੀਂ।
ਉਹ ਚਲੇ ਯਾਰ, ਬਹਿ ਜਾਣਗੇ ਆਪਣੇ ਆਪ, ਆਪਾਂ ਕਿਉਂ ਕਰੀ ਜਾਂਦੇ?
ਮਾਈਕਾਂ ਦਾ ਕਰਕੇ ਆਣਾ ਜੀ, ਉਹ ਅੱਗੇ ਚਲੇ ਗਏ ਨਾ।
ਬਾਕੀ ਪਿੱਛੇ ਆ ਜਾਓ ਬੋਨੀ, ਪਿੱਛੇ ਆ ਜਾਓ, ਪਿੱਛੇ ਆ ਜਾਓ।
ਬੋਲਣਾ ਤੇ ਯਾਰ।
ਯਾਰ, ਪਿੱਛੇ ਖੜੋ ਨਾ ਬਾਕੀ ਬੰਦੇ।
ਸੀਨੀਅਰ ਮੈਂਬਰ ਪਿੱਛੇ ਆ ਜਾਓ।
ਬਾਈ ਜੀ, ਇੱਧਰੋਂ ਪਿੱਛੇ ਜਾਓ ਸਾਰੇ। ਬਾਅਦ ਚੋਂ ਕਰਿਓ ਜੀ, ਇੱਧਰੋਂ ਪਿੱਛੇ ਜਾਓ ਜੀ, ਇੱਧਰ ਪਾਸੇ।
ਇੱਥੋਂ ਪਾਸੇ ਹੋ ਜਾਓ, ਇੱਥੋਂ ਪਾਸੇ, ਇੱਥੋਂ ਸਾਰੇ ਪਾਸੇ ਕਰ ਇਧਰੋਂ ਹੋ ਜਾਓ।
ਠੀਕ ਹੈ, ਠੀਕ ਆ।
ਹਾਂ,
ਨਹੀਂ ਤਾਂ ਮੇਰੇ ਤੋਂ ਲੈ ਲੈ।
ਥੋੜੇ
ਠੀਕ ਹੈ, ਠੀਕ, ਹਾਂ, ਨੇੜੇ ਠੀਕ ਹੈ।
ਬਾਈ ਜੀ ਹੁਣ ਪਿਛਲੇ ਸਾਰੇ ਭਰਾ ਮੇ ਬੋਨੀ ਸਾਹਿਬ, ਬੋਨੀ ਜੀ ਸ਼ਾਂਤੀ ਥੋੜੀ ਜੀ ਰਖਾਇਓ।
ਸਾਰਿਆਂ ਨੂੰ ਚੁੱਪ ਕਰਵਾ ਦਿਓ ਕਿਨਾ।
ਬਈ ਰੌਲਾ ਨਾ ਪਾਓ, ਆਪਾਂ ਹੌਲੀ ਹੌਲੀ ਜਿੰਨਾ ਚਿਰ ਰੱਖੋ ਇਸ ਤਰ੍ਹਾਂ ਗੱਲਬਾਤ।
ਬਾਈ ਕਾਕੇ ਇਧਰੋਂ ਚੁੱਪ।
ਹਾਂ, ਥੋੜਾ ਜਿਹਾ ਆਪਾਂ ਸੁਣਦਾ ਨਹੀਂ ਕੋਈ। Thank you. ਅਸੀਂ ਦੂਰੋਂ ਬੜੀਆਂ ਆਏ ਆ, ਥੋੜਾ ਜਿਹਾ ਇਹਨਾਂ ਕੁ ਤਾਂ ਮਾਫ ਮਾਫੀ ਮਿਲ ਸਕਦੀ।
ਫਿਰ ਵੀ ਪੁਰਾਣੇ ਇਲਾਕੇ ਚ ਆਏ ਹੋ ਜੀ।
ਹਾਂਜੀ, ਕਰੋ ਸ਼ੁਰੂ।
ਇੱਥੇ ਆਉਣ ਦਾ ਮਕਸਦ ਕੀ ਹੈ? ਅਸੀਂ ਅੱਜ ਇੱਥੇ ਸਿੰਘ ਸਾਹਿਬ ਹੋਰਾਂ ਨੂੰ ਮਿਲਣ ਆਏ ਆ ਔਰ ਇਹਨਾਂ ਦਾ ਆਸ਼ੀਰਵਾਦ ਲੈਣ ਆਏ ਆ, ਇਹਨਾਂ ਦਾ ਥਾਪੜਾ ਲੈਣ ਆਏ ਆ ਕਿ ਇਹਨਾਂ ਕਾਰਨਾਂ ਕਿ ਇਹ ਪਾਰਟੀ ਨਵੀਂ ਬਣੀ, ਆਪਣਾ ਪ੍ਰੋਗਰਾਮ ਲਿਖਿਆ, ਉਹਨੂੰ ਕਾਮਯਾਬ ਕਰਨ ਵਾਸਤੇ ਇਹਨਾਂ ਕੋਲ ਅੱਜ ਆਏ ਆ। ਤੇ ਬੜੀ ਖੁਸ਼ੀ ਦੀ ਗੱਲ ਆ, ਬੜਿਆਂ ਚਾਵਾਂ ਦੇ ਨਾਲ ਬੜੇ ਹੋ ਕੇ ਸਾਨੂੰ ਸੰਗੇ ਸਮੇਂ ਦੇ ਵਿੱਚ ਪੱਕੇ ਤੌਰ ਤੇ ਇਹ ਸਾਡੀ ਸਿਰ ਤੇ ਹੱਥ ਤੇ ਜਿਨ੍ਹਾਂ ਕਾਰਨਾਂ ਕਰਕੇ ਜਿਨ੍ਹਾਂ ਉਹ ਤੁਹਾਨੂੰ ਪਤਾ ਹੀ ਆ, ਇਹ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਕਾਂਗਰਸ ਪਾਰਟੀ ਦੋ ਪਾਰਟੀਆਂ ਨੇ ਜਿਹਨਾਂ Punjab ਦਾ ਸੱਤਿਆਨਾਸ਼ ਕਰਕੇ ਰੱਖਤਾ। ਕਾਂਗਰਸ ਪਾਰਟੀ ਤਾਂ ਅੱਜ ਜਦੋਂ ਹੁਣ ਵੋਟਾਂ ਪਈਆਂ, ਸਰਕਾਰ ਬਣਾਈ, ਬਹੁਤ ਵੱਡੇ ਝੂਠ ਉਹਨਾਂ ਨੇ ਨੇ ਕਰਜ਼ ਮਾਫ ਕਰ ਦਿਆਂਗੇ, ਹਰ ਘਰ 'ਚ ਨੌਕਰੀ ਦੇਵਾਂਗੇ, ਆਹ ਕਰਾਂਗੇ, ਉਹ ਕਰਾਂਗੇ। ਡਰੱਗ ਜਿਹੜਾ ਚੌਂ ਹਫ਼ਤਿਆਂ ਦੇ ਵਿੱਚ ਗੁਟਕਾ ਸਾਹਿਬ ਫੜ ਕੇ ਕਿਹਾ ਮਾ ਖਤਮ ਕਰ ਦਿਆਂਗੇ, ਪਰ ਕੁਛ ਵੀ ਨਹੀਂ ਹੋਇਆ, ਤੁਹਾਡੇ ਸਾਹਮਣੇ ਆ। ਕਰਜ਼ਿਆਂ ਦੀ ਗੱਲ ਕਰਦੇ ਨੇ, ਜੇ ਸਮਝ ਲਓ ਕਿ ਇੱਕ ਆਦਮੀ ਦੇ ਸਿਰ ਸੌ ਰੁਪਈਆ ਕਰਜ਼ਾ ਵਾ ਕੰਮ ਦੇ ਸਿਰ, ਤੇ ਕੇਵਲ ਅਠੱਤੀ ਪੈਸੇ ਜਿਹੜੇ ਆ, ਤੁਸੀਂ ਵੀ ਅਖਬਾਰਾਂ ਪੜ੍ਹੀਆਂ ਜੋ ਉਹਨਾਂ ਨੇ ਕੀਤਾ ਸਾਰਾ, ਅਠੱਤੀ ਪੈਸੇ ਜ਼ਿਮੀਂਦਾਰ ਦੇ ਮਾਫ ਹੋਏ ਨੇ। ਇਹ ਤੁਸੀਂ ਵੇਖ ਲਓ ਕਿੱਡੀ ਕੁ ਵੱਡੀ ਮਾਫੀ ਹੈ। ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਆ, ਉਹ ਹੁਣ ਸ਼੍ਰੋਮਣੀ ਅਕਾਲੀ ਦਲ ਤਾਂ ਨਹੀਂ ਰਿਹਾ, ਉਹਨਾਂ ਪ੍ਰਾਈਵੇਟ ਕੰਪਨੀ ਇੱਕ ਉਹਨਾਂ ਨੇ ਬਣਾ ਲਈ ਆ। ਇਹ ਪਾਰਟੀ ਦਾ ਬੜਾ ਵੱਡਾ ਸੁਨਹਿਰੀ ਇਤਿਹਾਸ ਆ।
ਸਭ ਪਾਰਟੀਆਂ ਬਣੀਆਂ ਨੇ, ਲੇਕਿਨ ਇਹਦਾ ਸਭ ਤੋਂ ਵੱਡਾ ਇਤਿਹਾਸ ਇਹ ਹੈ ਕਿ ਕੁਰਬਾਨੀਆਂ ਦੇ ਕੇ ਹੱਕ ਸੱਚ ਦੀ ਆਵਾਜ਼ ਜਿਹੜੀ ਆ ਉਹਨੂੰ ਬੁਲੰਦ ਕਰਨ ਵਾਸਤੇ ਇਹ ਪਾਰਟੀ ਉਹਨਾਂ ਨੇ ਹਸ਼ਰ ਤੱਕ, ਖਾਸ ਕਰਕੇ ਸੱਤਾਂ ਅੱਠਾਂ ਸਾਲਾਂ ਦੇ ਵਿੱਚ ਜਦੋਂ ਸੁਖਬੀਰ ਬਾਦਲ ਪ੍ਰਧਾਨ ਬਣਿਆ ਵਾ, ਸੱਤਿਆਨਾਸ਼ ਕਰਕੇ ਰਾਤਾ ਤੁਸੀਂ ਵੇਖ ਹੀ ਲਿਆ ਦੋ ਹਜ਼ਾਰ ਸਤਾਰਾਂ ਦੀਆਂ ਇਲੈਕਸ਼ਨਾਂ ਦੇ ਵਿੱਚ ਕਿੱਡੀ ਨਮੋਸ਼ੀ ਭਰੀ ਹਾਰ ਆ, ਕਿੱਡੀ ਵੱਡੀ ਪਾਰਟੀ ਦੀ ਜਿਹੜੀ ਹਾਰ ਹੋਈ ਆ। ਇਹਨਾਂ ਦੀਆਂ ਬੇਵਕੂਫੀਆਂ ਕਰਕੇ, ਇਹ ਟੱਬਰ ਜਾਸੀਆਂ ਕਰਕੇ, ਨਲਾਇਕੀ ਕਰਕੇ, ਜਾਂ ਜਿਹੜਾ ਇਹਨਾਂ ਨੇ Punjab ਦੇ ਵਿੱਚ ਲੁੱਟ ਸੁੱਟ ਕੀਤੀ ਆ ਉਹਦਾ ਕਰਕੇ ਅਕਾਲ ਤਖਤ ਸਾਹਿਬ ਦੀ ਜੋ ਮਾਨ ਜ਼ਿਆਦਾ ਉਹ ਢਹਿ ਢੇਰੀ ਇਹਨਾਂ ਨੇ ਕੀਤੀ। ਆਹ ਜਿਹੜਾ ਸਾਧ ਗੁਰੂ ਗੋਬਿੰਦ ਸਿੰਘ ਦਾ ਬਣ ਬਣ ਕੇ ਆਪਣੇ ਆਪ ਨੂੰ ਕਹਿੰਦਾ ਸੀ ਕਿ ਆਹ ਹੋਇਆ ਉਹ ਆ, ਉਹਨੂੰ ਮਾਫੀ ਦਿੱਤੀ। ਔਰ ਬਹਿਬਲ ਕਲਾਂ ਬਰਗਾੜੀ ਕਾਂਡ ਜਿਹੜਾ ਹੋਇਆ ਉਹਦੇ ਵਿੱਚ ਨਿਰਦੋਸ਼ ਸਿੱਖਾਂ ਦੇ ਉੱਤੇ ਬਿਨਾਂ ਦੱਸਿਆ ਜਿਸ ਤਰ੍ਹਾਂ ਜਲਿਆਂ ਵਾਲੇ ਬਾਗ ਦੇ ਵਿੱਚ ਉਸ ਵੇਲੇ ਦੇ ਜਿਹੜੇ ਕੁਰਬਾਨੀ ਦੇ ਫੌਜੀ ਸੀ ਉਹਨਾਂ ਦੇ ਖਿਲਾਫ ਜਿਹੜੀਆਂ ਬਾਤਚੀਤ ਕਰਦਾ ਸੀ ਉਹ ਉਹਨਾਂ ਨੂੰ ਕੀਤਾ, ਕਈਆਂ ਨੂੰ ਜ਼ਖਮੀ ਕੀਤਾ। ਔਰ ਸਭ ਤੋਂ ਵੱਡੀ ਗੱਲ ਵੀ ਅਕਾਲੀ ਦਲ ਦੀ ਸਿੱਖਾਂ ਦੀ ਸਰਕਾਰ ਹੋਵੇ ਤੇ ਕੋਈ ਬੰਦਾ ਨਹੀਂ ਨਾਮਜ਼ਦ ਕੀਤਾ, ਕਿਸੇ ਨੂੰ ਫੜਿਆ ਨੂੰ, ਕਿਸੇ ਨੂੰ ਫੁੱਟ ਨੂੰ ਨਹੀਂ ਕਿਹਾ। ਤੇ ਜਦੋਂ ਉਹਨਾਂ ਨੇ ਜਿਹੜੇ ਡੇਰੇ ਵਾਲੇ ਸੀ ਉਹਨਾਂ ਨੇ ਇਸ਼ਤਿਹਾਰ ਲਾਏ ਕਿ ਤੁਹਾਡੇ ਗੁਰੂ ਸਾਹਿਬ ਦਾ ਅਸੀਂ ਅੰਗ ਅੰਗ ਕਰਕੇ ਉਹਦੀ ਬੇਇੱਜ਼ਤੀ ਕਰਾਂਗੇ, ਮਾੜਿਆਂ ਥਾਵਾਂ ਤੇ ਉਹਨੂੰ ਸੁੱਟਾਂਗੇ, ਨਹੀਂ ਤਾਂ ਸਾਡੀਆਂ ਸ਼ਰਤਾਂ ਮੰਨੋ। ਕੋਈ ਐਕਸ਼ਨ ਨਹੀਂ ਕੀਤਾ, ਸਗੋਂ ਉਹਨਾਂ ਨਾਲ ਵੋਟਾਂ ਦੀ ਖਾਤਰ, ਆਪਣੇ ਧੰਦੇ ਦੀ ਖਾਤਰ ਰਲ ਕੇ ਤੇ ਉਹ ਸਾਰੀ ਮਿੱਟੀ ਜਿਹੜੀ ਆ ਉਹ ਸਾਰੇ ਕੰਮ ਦੇ ਉੱਤੇ ਪਾਤੀ। ਇਸ ਕਰਕੇ ਇਕੱਲੀ ਸਿੱਖ ਕਮਿਊਨਿਟੀ ਨਹੀਂ, ਸਾਰੇ Punjab ਦੇ ਜਿਹੜੇ ਇਨਸਾਫ ਪਸੰਦ ਲੋਕ ਨੇ ਉਹਨਾਂ ਦੇ ਹਿਰਦੇ ਜਿਹੜੇ ਆ ਉਹ ਵਲੂੰਧਰੇ ਗਏ। ਅੱਜ Punjab ਦਾ ਬੱਚਾ ਬੱਚਾ ਉਹਨਾਂ ਦੇ ਖਿਲਾਫ ਆ, ਕੇਵਲ ਲਾਲਚੀ ਲੋਕ ਟਿਕਟਾਂ ਦੇ ਲਾਲਚ ਦੇ ਵਿੱਚ, ਕੋਈ ਹੋਰ ਲਾਲਚ ਦੇ ਵਿੱਚ ਉਹਨਾਂ ਦੇ ਨਾਲ ਨੇ। ਅੱਜ Punjab ਦੇ ਵਿੱਚ ਉਹਨਾਂ ਦੇ ਨਾਲ ਕੋਈ ਨਹੀਂ। ਤੋ ਉਹ ਪਾਰਟੀ ਅਸੀਂ ਬਣਾਈ ਆ ਔਰ ਉਹ ਤੋਂ ਕੱਲ੍ਹ ਅਸਾਂ ਗੱਠਜੋੜ ਵੀ ਇੱਕ ਬਣਾ ਲਿਆ, ਉਹ ਵੀ ਤੁਸੀਂ ਸਾਰਾ ਅਖਬਾਰਾਂ ਦੇ ਵਿੱਚ ਵੇਖ ਲਿਆ ਵਾ। ਕੋਸ਼ਿਸ਼ ਕਰਾਂਗੇ ਕਿ Punjab ਦੇ ਵਿੱਚ ਲੋਕਾਂ ਨੂੰ ਲਾਮਬੰਦ ਕਰਕੇ ਤੇ ਕਾਂਗਰਸ ਤੋਂ ਤੇ ਖਾਸ ਕਰਕੇ ਜਿਹੜਾ ਇਹ ਬਾਦਲ ਦਾ ਟੱਬਰ ਪਰਿਵਾਰ ਆ, ਦੁਸ਼ਟ ਪਰਿਵਾਰ ਆ ਜਿਹੜਾ, ਇਹ ਤੋਂ ਤੋਂ ਛੁਟਕਾਰਾ ਪਾਇਆ ਜਾਵੇ।
ਬ੍ਰਹਮਪੁਰਾ ਸਾਹਿਬ, ਜੋ ਕੱਲ੍ਹ ਤੁਹਾਡੀ ਮੀਟਿੰਗ ਹੋਈ ਹੈ, ਸਾਰੀਆਂ ਪਾਰਟੀਆਂ ਇਕੱਠੀਆਂ ਹੋਈਆਂ, ਉਹ ਸਭ ਦੀ ਇੱਕੋ ਹੀ ਰਾਏ ਸੀ ਜਾਂ ਕੁਝ ਉਹਦੇ 'ਚ ਮਤਭੇਦ ਵੀ ਸੁਣਨ 'ਚ ਅਖਬਾਰਾਂ 'ਚ ਲਿਖ ਕੇ ਆ ਰਿਹਾ ਕਿ?
ਜਿੱਥੋਂ ਤੱਕ ਗੱਠਜੋੜ ਦਾ ਸੰਬੰਧ ਆ, ਉਹ ਸਾਰਿਆਂ ਦੀ ਰਾਏ ਇੱਕੋ ਹੀ ਸੀ।
ਜੀ।
ਸਾਰੇ ਇਹ ਸਮਝਦੇ ਸੀ ਕਿ ਜੇ ਉਹਨਾਂ ਇਕੱਠੀਆਂ ਰਹਿਣਗੀਆਂ, ਜੇ ਲੋਕਾਂ ਦੇ ਵਿੱਚ ਇਕੱਠੇ ਹੋ ਕੇ ਜਾਵਾਂਗੇ ਤੇ ਲੋਕ ਸਾਡਾ ਸਤਿਕਾਰ ਵੀ ਕਰਨਗੇ ਤੇ ਵੋਟਾਂ ਵੀ ਬਹੁਤ ਵੱਧ ਪੈਣਗੀਆਂ।
ਜੀ।
ਤੇ ਜੇ ਇਕੱਲੇ ਇਕੱਲੇ ਹੋ ਜਾਣਗੇ ਫਿਰ ਤਾਂ ਇੱਕ ਐਵੇਂ ਕਾਰਵਾਈ ਆ, ਫਿਰ ਇਹਦਾ ਕੋਈ ਲਾਭ ਉਹਨਾਂ ਨੂੰ ਹੀ ਪਹੁੰਚਣਾ, ਜਾਂ ਕਾਂਗਰਸ ਨੂੰ ਪਹੁੰਚੂਗਾ ਜਾਂ ਬਾਦਲ ਕਿਆਂ ਨੂੰ ਪਹੁੰਚੂਗਾ। ਸੋ ਇਸ ਕਰਕੇ ਸਾਰੇ ਗੱਠਜੋੜ ਦੇ ਹੱਕ ਦੇ ਵਿੱਚ।
ਨਹੀਂ, ਜਿਸ ਤਰ੍ਹਾਂ ਕੁਝ ਆਪ ਦਾ ਆਇਆ ਕਿ ਅਗਰ ਖਹਿਰਾ ਸਾਹਿਬ ਨਾਲ ਹੋਣਗੇ ਤਾਂ ਅਸੀਂ ਨਹੀਂ ਹੋਵਾਂਗੇ, ਜਾਂ ਦੂਸਰੀ ਪਾਰਟੀ ਕਰੇ ਉਹ ਹੋਏਗੀ ਤਾਂ ਅਸੀਂ ਨਹੀਂ ਹੋਵਾਂਗੇ, ਇੱਦਾਂ ਦੇ ਕੁਝ ਰੁਝਾਨ ਆਇਆ।
ਉਹਦੇ 'ਚ ਇਹ ਸੀ ਜੀ, ਭਗਵੰਤ ਮਾਨ ਜੀ ਮੇਰੇ ਕੋਲ ਕੁਝ ਦਿਨ ਹੋਏ ਪਹਿਲਾਂ ਅੰਮ੍ਰਿਤਸਰ ਸਾਹਿਬ ਆਏ ਸੀ ਤੇ ਉਹਨਾਂ ਨਾਲ ਮੇਰੀ ਗੱਲਬਾਤ ਹੋਈ ਸੀ, ਬੜੀ ਪੋਜ਼ੀਟਿਵ ਗੱਲ ਹੋਈ ਸੀ।
ਜੀ।
ਤਾਂ ਉਹ ਕੱਲ੍ਹ ਜਦੋਂ ਅਸੀਂ ਇਕੱਠੇ ਹੋਏ ਹਾਂ ਤਾਂ ਅਸੀਂ ਉਹਨਾਂ ਦੇ ਨਾਲ ਭਗਵੰਤ ਮਾਨ ਨਾਲ ਮੈਂ ਟੈਲੀਫੋਨ ਤੇ ਗੱਲ ਕੀਤੀ ਸੀ ਕਿ ਅਸੀਂ ਇਸ ਤਰ੍ਹਾਂ ਕਰਕੇ ਸਾਰੇ ਇਕੱਠੇ ਹੋਏ ਹਾਂ ਤੇ ਤੁਸੀਂ ਵੀ ਇਸ ਗੱਠਜੋੜ ਦੇ ਵਿੱਚ ਸ਼ਾਮਲ ਹੋ।
ਜੀ।
ਤਾਂ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀ ਕਿ ਜੇਕਰ ਖਹਿਰਾ ਸਾਹਿਬ ਹੋਰੀ ਇਸ ਪਾਰਟੀ 'ਚ ਤੁਹਾਡੇ ਨਾਲ ਗੱਠਜੋੜ ਚਾਹੁੰਦੇ ਆ, ਫਿਰ ਅਸੀਂ ਸ਼ਾਇਦ ਨਹੀਂ ਆ ਸਕਦੇ।
ਓਕੇ।
ਪਰ ਗੱਲਬਾਤ ਅਜੇ ਟੁੱਟੀ ਨਹੀਂ।
ਓਕੇ।
ਅੱਜ ਸਵੇਰ ਵੀ ਮੈਂ ਜਦੋਂ ਸਵੇਰੇ ਤੁਰਿਆ ਤਾਂ ਭਗਵੰਤ ਮਾਨ ਸਾਹਿਬ ਦਾ ਟੈਲੀਫੋਨ ਫਿਰ ਮੈਨੂੰ ਆਇਆ ਸੀ ਔਰ ਸਾਡੇ ਹੋਰ ਵੀ ਦੋਸਤ ਨੇ, ਸ਼ੇਖਵਾਂ ਸਾਹਿਬ, ਇਹਨਾਂ ਨੂੰ ਕੋਈ ਬੰਦੇ ਮਿਲੇ ਸੀ।
ਓਕੇ।
ਇਹ ਗੱਲ ਟੁੱਟੀ ਨਹੀਂ, ਅਜੇ ਚੱਲਦੀ ਆ। ਤੇ ਅਸੀਂ ਸਮਝਦੇ ਹਾਂ ਵੀ ਗੁਰੂ ਮਹਾਰਾਜ ਦੀ ਕਿਰਪਾ ਹੋਵੇ, ਸੱਚੇ ਪਾਤਸ਼ਾਹ ਮਿਹਰ ਕਰੇ ਤੇ ਸਾਰੇ ਰਲ ਕੇ ਤੇ ਮਹਾਂ ਗੱਠਜੋੜ ਬਣ ਜਾਵੇ, ਤਾਂ ਕਿ ਜਿਹੜੀ ਆਪੋਜੀਸ਼ਨ ਦੀ ਵੋਟ ਆ ਉਹ ਖਿੰਡਰ ਪੁੰਡਰ ਨਾ ਜਾਵੇ, ਇੱਕੇ ਥਾਂ ਪਵੇ।
ਓਕੇ।
ਤੇ ਸਾਨੂੰ ਆਸ ਆ ਵੀ ਸਾਰਾ ਕੰਮ ਜਿਹੜਾ ਵਾ ਸ਼ਾਇਦ ਠੀਕ ਹੋ ਜਾਊਗਾ, ਕੋਈ ਫਾਇਦਾ ਨਹੀਂ। ਔਰ ਇਹਦੇ ਵਿੱਚ ਖਹਿਰਾ ਸਾਹਿਬ ਜਿਹੜੇ ਨੇ, ਉਹਨਾਂ ਦਾ ਮੈਂ ਧੰਨਵਾਦ ਕਰਦਾ ਕਿ ਮੈਂ ਉਹਨਾਂ ਨੂੰ ਇਹ ਪ੍ਰਪੋਜ਼ਲ ਦਿੱਤੇ ਸੀ ਵੀ ਆਪਾਂ ਇਕੱਠੇ ਹੋਈਏ, ਤੇ ਉਹਨਾਂ ਨੇ ਬੜੀ ਫਰਾਖ ਦਿਲੀ ਨਾਲ ਇਹ ਗੱਲ ਕਹਿਤੀ ਕਿ ਮੈਨੂੰ ਕੋਈ ਨਹੀਂ, ਜੇ ਸਾਡਾ ਮਾੜਾ ਮੋਟਾ ਆਪ ਵੀ ਹੈਗਾ ਵੀ ਆ ਤੇ ਸਾਨੂੰ ਕੋਈ ਪਰਵਾਹ ਨਹੀਂ, ਤੇ ਤੁਸੀਂ ਉਹਨਾਂ ਨੂੰ ਅਪਰੋਚ ਕਰੋ, ਜੇ ਆਉਂਦੇ ਆ ਤੇ ਆ ਜਾਣ, ਮੈਂ ਮੈਂ ਕੰਮ ਕਰੂੰਗਾ। ਔਰ ਉਹਨੇ ਕੀਤਾ ਲਿਆ, ਉਹਨਾਂ ਪਹਿਲਾਂ ਅਖਬਾਰ 'ਚ ਵੀ ਬਿਆਨ ਦਿੱਤਾ ਸੀ। ਸੋ ਇਸ ਵਾਸਤੇ ਇੱਕ
ਵੇਖੋ, ਅਸੀਂ ਅੱਜ ਇਸ ਪ੍ਰੈਸ ਕਾਨਫਰੰਸ ਵਿੱਚ Punjab ਦੇ ਹਿੱਤ ਵਿੱਚ
ਭਾਜੀ ਇੱਧਰ ਕਰੋ ਵਿੱਕੀ।
ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਅਪੀਲ ਕਰਦੇ ਹਾਂ ਕਿ ਪਾਰਲੀਮੈਂਟ ਦੀ ਇਲੈਕਸ਼ਨ ਜਿਹੜੀ ਆ ਉਹ ਨੇੜੇ ਆਉਣ ਵਾਲੀ ਆ।
ਵਿੱਕੀ ਮੈਂ ਕਰਦੇ ਯਾਰ। ਜੀ। ਜੀ।
ਜਿਵੇਂ ਕਿ ਪੋਲੀਟੀਕਲ ਪਾਰਟੀਆਂ ਦੇ ਲੀਡਰ ਇਹ ਬਿਆਨ ਦੇਈ ਜਾਂਦੇ ਆ ਕਿ ਅਸੀਂ ਜੋ ਕੁਝ ਵੀ ਕਰ ਰਹੇ ਆ ਉਹ Punjab ਦੇ ਹਿੱਤ 'ਚ ਕਰ ਰਹੇ ਆ, ਤੇ ਮੈਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਇਹ ਬੇਨਤੀ ਕਰਦਾ ਕਿ ਜਿਵੇਂ ਖਹਿਰਾ ਸਾਹਿਬ ਨੇ ਫਰਾਖਦਿਲੀ ਵਿਖਾਈ ਆ, ਉਹਨੇ ਆਪਣੇ ਨਿੱਜ ਹਿੱਤ ਤੋਂ ਉੱਪਰ ਉੱਠ ਕੇ ਕਿਹਾ ਆ ਕਿ ਭਾਵੇਂ ਸਾਡੀ ਆਪਸ ਵਿੱਚ ਨਹੀਂ ਬਣਦੀ, ਵੱਖਰੀਆਂ ਵੱਖਰੀਆਂ ਪਾਰਟੀਆਂ ਬਣ ਗਈਆਂ, ਲੇਕਿਨ ਸਾਡੀ ਅਪੀਲ ਤੇ, ਟਕਸਾਲੀ ਅਕਾਲੀ ਦਲ ਦੀ ਅਪੀਲ ਤੇ ਤੇ Punjab ਦੀ ਬਿਹਤਰੀ ਵਾਸਤੇ ਉਹਨੇ ਕਿਹਾ ਵੀ ਮੈਂ ਆਪਣੇ ਨਿੱਕੇ ਹਿੱਤ ਛੱਡ ਕੇ Punjab ਦੇ ਹਿੱਤਾਂ ਨੂੰ ਮੁੱਖ ਰੱਖ ਕੇ ਮੈਂ ਇਸ ਗਠਬੰਧਨ ਵਿੱਚ ਆਪ ਵੀ ਆ ਜਾਵੇ ਤੇ ਮੈਨੂੰ ਕੋਈ ਇਤਰਾਜ਼ ਨਹੀਂ।
ਜੀ।
ਅਸੀਂ ਅੱਜ ਫੇਰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਜਿਹੜਾ ਆ ਉਹ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਅਪੀਲ ਕਰਦਾ ਆ ਕਿ ਜੇ ਵਾਕਿਆ ਹੀ ਤੁਸੀਂ Punjab ਦੇ ਹਿੱਤਾਂ ਵਾਸਤੇ ਲੜ ਰਹੇ ਹੋ, Punjab ਦੀ ਬਿਹਤਰੀ ਵਾਸਤੇ ਕਰ ਰਹੇ ਹੋ, ਤੇ ਫਿਰ ਆਪਣੀਆਂ ਨਿੱਕੀਆਂ ਮੋਟੀਆਂ ਗਿਲੇ ਸ਼ਿਕਵੇ ਕੇ Punjab ਦੇ ਹਿੱਤਾਂ ਨੂੰ ਮੁੱਖ ਰੱਖ ਕੇ ਇਸ ਗਠਬੰਧਨ ਵਿੱਚ ਸ਼ਾਮਲ ਹੋ।
ਜੀ।
ਅੱਜ ਅਸੀਂ ਦੁਬਾਰਾ ਉਹਨਾਂ ਨੂੰ ਇਸ ਪ੍ਰੈਸ ਕਾਨਫਰੰਸ 'ਚ ਅਪੀਲ ਕਰਦੇ ਹਾਂ।
ਅ, ਸੇਖਵਾਂ ਸਾਹਿਬ, ਜਿੰਨੀਆਂ ਅ, ਸਿੰਘ ਸਭਾਵਾਂ ਨੇ ਜਾਂ ਇਹਨਾਂ ਦਾ ਵੀ ਰੋਲ ਹੁੰਦਾ ਹੈ, ਗੁਰਦੁਆਰਾ ਕਮੇਟੀਆਂ ਦਾ ਰੋਲ ਹੈ, ਓਵਰਸੀਜ਼ ਸਾਡੀਆਂ ਸਿੱਖ ਆਰਗੇਨਾਈਜੇਸ਼ਨਸ ਨੇ ਉਹਨਾਂ ਦਾ ਰੋਲ ਹੈ, ਉਹਨਾਂ ਨਾਲ ਤੁਹਾਡਾ ਕਿਸ ਤਰ੍ਹਾਂ ਦਾ ਰਾਬਤਾ ਬਣ ਰਿਹਾ ਜੀ?
ਵੇਖੋ, ਅਸੀਂ ਅੱਜ ਜੇ ਸਿੰਘ ਸਾਹਿਬ ਜੀ ਨੂੰ ਮਿਲਣ ਆਏ ਆ, ਇਹਦੇ ਤੋਂ ਹੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਸਾਡਾ ਸ਼੍ਰੋਮਣੀ ਅਕਾਲੀ ਦਲ ਬਣਾਉਣ ਦਾ ਮੁੱਖ ਮਕਸਦ ਇਹ ਸੀ ਕਿ ਜਿਨ੍ਹਾਂ ਭਾਵਨਾਵਾਂ ਨਾਲ ਸਾਡੇ ਬਜ਼ੁਰਗਾਂ ਨੇ ਉੱਨੀ ਸੌ ਵੀਹ ਵਿੱਚ ਇਹ ਅਕਾਲੀ ਦਲ ਦੀ ਸਥਾਪਨਾ ਕੀਤੀ ਸੀ, ਉਹਨਾਂ ਭਾਵਨਾਵਾਂ ਨੂੰ ਅਸੀਂ ਮੱਦੇਨਜ਼ਰ ਰੱਖ ਕੇ ਅਕਾਲੀ ਦਲ ਬਣਾਏ ਆ। ਸਭ ਤੋਂ ਪਹਿਲਾਂ ਸਾਨੂੰ ਪੰਥਕ ਏਜੰਡਾ ਆ, ਔਰ ਪੰਥਕ ਏਜੰਡੇ ਵਿੱਚ ਮੈਂ ਸਮਝਦਾ ਉਹਦੀ ਡੈਫੀਨੇਸ਼ਨ 'ਚ ਇਹ ਸਾਰੀਆਂ ਗੱਲਾਂ ਕਵਰ ਹੋ ਜਾਂਦੀਆਂ ਨੇ। ਅੱਜ ਆਨੰਦਗੜ੍ਹ ਸਾਹਿਬ ਸੇ ਬੜੇ ਸਤਿਕਾਰਯੋਗ ਆਪਣੇ ਸਿੰਘ ਸਾਹਿਬ ਜੀ ਰਹੇ ਨੇ, ਇਹਨਾਂ ਕੋਲ ਆਸ਼ੀਰਵਾਦ ਲੈ ਕੇ ਲੈਣ ਆਉਣ ਦਾ ਔਰ ਉਹਨਾਂ ਦੀ ਅਗਵਾਈ ਆਪਣੇ ਕਬੂਲਣ ਦਾ ਮੇਨ ਕਾਰਨ ਇਹ ਆ ਕਿ ਅਸੀਂ ਜਿੰਨੀਆਂ ਵੀ ਪੰਥਕ ਤੇ ਸਿੱਖ ਆਰਗੇਨਾਈਜੇਸ਼ਨਸ ਨੇ, ਭਾਵੇਂ ਉਹ Punjab ਵਿੱਚ ਨੇ, Punjab ਤੋਂ ਬਾਹਰ ਨੇ, ਅਬਰੋਡ ਨੇ, ਅਸੀਂ ਸਾਰਿਆਂ ਨਾਲ ਸੰਪਰਕ ਕਰਾਂਗੇ ਤੇ ਸਿੱਖ ਕੌਮ ਦੀ ਬਿਹਤਰੀ ਵਾਸਤੇ, ਖਾਲਸਾ ਕੌਮ ਦੀ ਬਿਹਤਰੀ ਵਾਸਤੇ, Punjab ਦੀ ਬਿਹਤਰੀ ਵਾਸਤੇ, ਇਸ ਦੇਸ਼ ਦੀ ਬਿਹਤਰੀ ਵਾਸਤੇ ਜਿਹੜੇ ਲੋਕ ਵੀ ਸਹਿਯੋਗ ਕਰਨ ਵਾਲੇ ਨੇ, ਉਹਨਾਂ ਸਾਰਿਆਂ ਦਾ ਸਹਿਯੋਗ ਕਰਾਂਗੇ।
ਬ੍ਰਹਮਪੁਰਾ ਸਾਹਿਬ, ਅੱਜ ਸੁਖਬੀਰ ਬਾਦਲ ਜੀ ਨੇ ਕਿਹਾ ਕਿ ਜਦੋਂ ਅ, ਟਕ- ਅ, ਟਕਸਾਲੀ ਅਕਾਲੀ ਦਲ ਬਣਾਇਆ ਗਿਆ, ਉਸ ਤੋਂ ਪਹਿਲਾਂ ਤੁਸੀਂ ਕਾਂਗਰਸ ਨਾਲ ਮਿਲੇ ਹੋ, ਤੁਸੀਂ ਕੈਪਟਨ ਅਮਰਿੰਦਰ ਸਿੰਘ
ਆ ਚੰਗੀ ਗੱਲ ਤੁਸਾਂ ਕੀਤੀ, ਇਹਦੇ ਵਾਸਤੇ ਕੱਲ੍ਹ ਅਸੀਂ ਪ੍ਰੈਸ ਕਾਨਫਰੰਸ ਹੋਈ ਆ। ਵੇਖੋ, ਮੈਂ ਤਾਂ ਉਹਨੂੰ ਚੈਲੰਜ ਇਹ ਕਰ ਰਿਹਾ ਕਿ ਚਲੋ ਮੈਂ ਉਹਨਾਂ ਨੂੰ ਕੋਈ ਸਿੱਖ ਜਾਂ ਗੁਰੂ ਨੂੰ ਮੰਨਣ ਵਾਲਾ ਤਾਂ ਨਹੀਂ ਮੰਨਦਾ।
ਜੀ।
ਜੇ ਮੈਂ ਮੰਨ ਜੇ ਉਹ ਮੰਨਦੇ ਹੁੰਦੇ ਗੁਰੂ ਨੂੰ ਤੇ ਉਹ ਜਿਹੜਾ ਸਾਡਾ ਸਾਧ ਆ ਉਹਦੇ ਮਗਰ ਮਗਰ ਨਾ ਉਹਨੂੰ ਨਾ ਮੱਥੇ ਟੇਕਦੇ ਫਿਰਦੇ ਵੋਟਾਂ ਦੀ ਖਾਤਰ, ਧਰਮ ਤੋਂ ਧਰਮੀ ਹੋਏ ਆ। ਪਰ ਮੈਂ ਚੈਲੰਜ ਇਹ ਕਰ ਰਿਹਾ ਕਿ ਮੈਂ ਦੁੱਧ ਪੁੱਤ ਵਾਲਾ, ਮੈਂ ਆਪਣੇ ਪਰਿਵਾਰ ਸਮੇਤ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਲਈ ਤਿਆਰ ਹਾਂ, ਤੇ ਉਹ ਵੀ ਆਪਣਾ ਪਰਿਵਾਰ ਲੈ ਕੇ ਉੱਥੇ
ਬਾਈ ਜੀ ਚੁੱਪ ਦਾ ਸ਼ਾਂਤੀ ਦਾ
ਇੱਕ ਮਿੰਟ
ਅਕਾਲ ਤਖਤ ਸਾਹਿਬ ਦੇ ਉੱਤੇ
ਦਾਨ।
ਯਾਰ, ਸੁਣ ਲੈਣ ਦਿਓ।
ਆ ਜਾਣਾ ਤੇ ਉੱਥੇ ਨਿਤਾਰਾ ਹੋਊਗਾ ਵੀ ਕਾਂਗਰਸ ਨਾਲ ਕੌਣ ਰਲਿਆ ਕੌਣ ਨਹੀਂ ਰਲਿਆ।
ਓਕੇ।
ਇਹ ਭਲਕੇ ਮੈਂ ਅੱਜ ਤੋਂ ਤੁਹਾਡੀ ਖਬਰ ਲੱਗ ਜਾਣੀ, ਪਤਾ ਨਹੀਂ ਭਲਕੇ ਜਦੋਂ ਮੈਂ ਪ੍ਰੈਸ ਦੇ ਵਿੱਚ ਕਹੂੰਗਾ ਕਿੰਨਾ ਕੁ ਉਹਨੂੰ ਉਹਦਾ ਵਿੱਚ ਜਾਊਗਾ। ਲੇਕਿਨ ਇਹ ਗੱਲ ਸਾਨੂੰ ਸਭ ਤੋਂ ਇਸ ਗੱਲ ਨੇ ਮੈਨੂੰ ਦੁੱਖ ਪਹੁੰਚਾਇਆ। ਇਹ ਜੋ ਗੱਲਾਂ ਜਿਹੜੀਆਂ ਕਰਦੇ ਨੇ ਬੇਬੁਨਿਆਦ, ਉਹਨਾਂ ਨੂੰ ਕੋਈ ਮੁੱਦਾ ਨਹੀਂ ਗਾ। ਮੇਰੇ ਵਰਗੇ ਬੰਦੇ ਜਿਹੜੇ ਸੱਠ ਸਾਲ ਅਕਾਲੀ ਦਲ ਦੇ ਦਸ ਦਸ ਬਾਰਾਂ ਬਾਰਾਂ ਸਾਲ ਕੈਦ ਕੱਟੀ ਆ, ਸੱਠਾਂ ਸਾਲਾਂ ਦੇ ਵਿੱਚ ਮੋਹਰਲੀ ਕਤਾਰ ਚ ਹੋ ਕੇ ਲੜੇ, ਕਦੀ ਕੁਝ ਮੰਗਿਆ ਨਹੀਂ, ਤੇ ਇਹ ਉਦੋਂ ਜੰਮੇ ਵੀ ਨਹੀਂ ਜਦੋਂ ਅਸੀਂ ਕੈਦਾਂ ਕੱਟਦੇ ਆ, ਤੇ ਅਸੀਂ ਕਾਂਗਰਸ ਦਾ ਹੱਥ ਠੋਕਾ ਬਣ ਜਾਈਏ ਤੇ ਇਹ ਆਪਣੇ ਆਪ ਨੂੰ ਕਹਿਣ ਵੀ ਅਸੀਂ ਟਕਸਾਲੀ ਅਕਾਲੀ ਹਾਂ ਜਾਂ ਅਸੀਂ ਵੱਡੇ ਅਕਾਲੀ ਹਾਂ, ਜਿਹੜੇ ਪੰਥ ਦੇ ਹਤੈਗੀ ਹਾਂ, ਤੇ ਇਹ ਤਾਂ ਮੇਰੇ ਗੱਲ ਮੰਨਣ 'ਚ ਨਹੀਂ ਆਉਂਦੀ ਔਰ ਕਿਸੇ ਦੇ ਮੰਗਣ 'ਚ ਨਹੀਂ ਇਹ ਗੱਲ ਆਉਂਦੀ।
ਬ੍ਰਹਮਪੁਰਾ ਸਾਹਿਬ ਬ੍ਰਹਮਪੁਰਾ ਸਾਹਿਬ ਇੱਕ ਉਹਨਾਂ ਨੇ ਕੱਲ ਹੋਰ ਗੱਲ ਆਖੀ ਹੈਗੀ ਹੈ, ਅਮ, ਕਿ ਤੁਹਾਡੇ ਜਦੋਂ ਇਲਾਕੇ 'ਚ ਗਏ ਹੈਗੇ ਸੁਖਬੀਰ ਹੋਰੀ, ਉਹਨਾਂ ਨੇ ਕਿਹਾ ਕਿ ਜਿੰਨਾ ਚਿਰ ਮੈਂ ਪ੍ਰਧਾਨ ਹੈਗਾ ਸ਼੍ਰੋਮਣੀ ਅਕਾਲੀ ਦਲ ਦਾ, ਮੇਰੇ ਬਾਪ ਸਰਪ੍ਰਸਤ ਹੈ, ਓਨਾ ਚਿਰ ਮੈਂ ਤੁਹਾਡੀ ਵਾਪਸੀ ਨਹੀਂ ਤਿੰਨਾਂ ਲੀਡਰਾਂ ਦੀ ਤੁਹਾਡੇ 'ਚ ਹੋਵੇਗੀ।
ਉਹ ਸੋਚੋ ਗੱਲ ਕਿੱਡੀ ਹਾਸੋਹੀਣੀ ਗੱਲ ਆ। ਸ਼੍ਰੋਮਣੀ ਅਕਾਲੀ ਦਲ ਤੇ ਅਸੀਂ ਬਣਾ ਲਿਆ, ਤੇ ਉਹਦੀ ਐਗਜ਼ੈਕਟਿਵ ਬਣਾ ਲਈ, ਪ੍ਰਧਾਨ ਬਣਾ ਲਿਆ, ਸਭ ਕੁਝ ਬਣਾ ਲਿਆ। ਜਨਤਾ ਦੀ, ਲੋਕਾਂ ਦੀ ਸਾਨੂੰ ਆਸ਼ੀਰਵਾਦ ਆ, ਅਕਾਲ ਤਖਤ ਤੇ ਜਾ ਕੇ ਸਭ ਕੁਝ ਇਹ ਕੀਤਾ। ਸਾਨੂੰ ਉਹ ਦੱਸੋ, ਉਹ ਤਾਂ ਮੈਂ ਸਮਝਦਾ ਵੀ ਉਹ ਥੋੜ੍ਹਿਆਂ ਦਿਨਾਂ ਦੇ ਪ੍ਰਾਹੁਣੇ, ਉਹ ਤਾਂ ਅਕਾਲੀ ਦਲ ਤੇ ਰਹਿਣਾ, ਉਹਨਾਂ ਤੋਂ ਅਕਾਲੀ ਦਲ ਹੀ ਨਹੀਂ ਰਹਿਣਾ। ਉਹ ਸਾਨੂੰ ਕੀ ਕਰਨਾ, ਅਸੀਂ ਉੱਥੇ ਹੀ ਕਰਨ ਨੂੰ ਜਾਣਾ ਵਾ। ਜਿਸ ਅਕਾਲੀ ਦਲ ਦੇ ਮੂੰਹ ਦੇ ਉੱਤੇ ਗੰਦ ਦੇ ਛਿੱਟੇ ਲੋਕੀ ਮਾਰਦੇ ਆ, ਅਸੀਂ ਉਹ ਅਕਾਲੀ ਦਲ ਚੋਂ ਕੀ ਲੈਣਾ? ਇਹਨਾਂ ਗੰਦੇ ਲੋਕਾਂ ਨਾਲ ਰਲ ਕੇ ਜਿੰਨਾ Punjab ਲੁੱਟ ਲਿਆ ਇਹਨਾਂ ਨੇ, ਆ ਜੋ ਰੇਤਾ ਬੱਜੀ ਨਿਕਟ ਤੋਂ ਤੁਸੀਂ ਵੇਂਹਦੇ ਰਹੇ। ਤੇ ਸਭ ਤੋਂ ਵੱਡੀ ਗੱਲ ਵੀ ਪਿੱਠ ਕਰਕੇ ਗੁਰੂ ਵੱਲ ਖਲੋ ਗਏ ਆ, ਪਿੱਠ ਕਰਕੇ ਖਲੋ ਗਏ, ਪਿੱਛਾ ਕਰਕੇ ਖਲੋ ਗਏ।
ਮੈਂ ਇੱਕ ਬੇਨਤੀ ਕਰੂੰਗਾ,
ਅਸੀਂ ਉਹਨਾਂ ਨਾਲ ਜਾਵਾਂਗੇ
ਜੀ।
ਜਿਹੜੀ ਗੱਲ ਸੁਖਬੀਰ ਨੇ ਸੌ ਫੀਸਦੀ ਝੂਠ ਬੋਲਿਆ ਕਿ ਬ੍ਰਹਮਪੁਰਾ ਸਾਹਿਬ ਦੀ ਕੈਪਟਨ ਅਮਰਿੰਦਰ ਸਿੰਘ ਨਾਲ ਮੀਟਿੰਗ ਹੋਈ ਆ, Punjab ਦੇ ਲੋਕ ਨਹੀਂ ਜਾਣਦੇ ਕਿ ਬਾਦਲ ਪਰਿਵਾਰ ਤੇ ਕੈਪਟਨ ਪਰਿਵਾਰ ਆਪਸ ਵਿੱਚ ਰਲੇ ਨੇ। ਇਸ ਗੱਲ ਦਾ ਜਵਾਬ ਦੇ ਸੁਖਬੀਰ ਸਿੰਘ ਬਾਦਲ ਕਿ ਕੈਪਟਨ ਅਮਰਿੰਦਰ ਸਿੰਘ ਨੇ ਲੰਬੀ ਤੋਂ ਆਣ ਕੇ ਦੋ ਹਜ਼ਾਰ ਸਤਾਰਾਂ ਚ ਚੋਣ ਕਿਉਂ ਲੜੀ ਸੀ? ਕੀ ਲੋੜ ਸੀ ਜਦੋਂ ਪਟਿਆਲੇ ਤੋਂ ਸਭ ਤੋਂ ਵੱਧ ਲੀਡ ਨਾਲ ਜਿੱਤੇ ਆ, ਕੋਈ ਉਹਨਾਂ 'ਚ ਦੋ ਰਾਵਾਂ ਨਹੀਂ ਸੀ, ਤੇ ਬਿੱਟੂ ਨੇ ਆਣ ਕੇ ਜਲਾਲਾਬਾਦ ਤੋਂ ਕਿਉਂ ਇਲੈਕਸ਼ਨ ਲੜੀ ਸੀ? ਕਾਂਗਰਸ ਪਰਿਵਾਰ ਦਾ ਖਾਸ ਕਰਕੇ ਮਹਾਰਾਜਾ ਤੇ ਜਿਹੜਾ ਬਾਦਲ ਪਰਿਵਾਰ ਆ, ਇਹਨਾਂ ਦੀ ਆਂਢ ਗੁਆਂਢ ਆ। ਇਹੀ ਕਾਰਨ ਆ ਕਿ ਕੈਪਟਨ ਅਮਰਿੰਦਰ ਨੇ ਸਰਕਾਰ ਬਣਾਉਣ ਤੋਂ ਪਹਿਲਾਂ ਇਲੈਕਸ਼ਨ ਵੇਲੇ ਇੱਕ ਗੱਲ ਕਹੀ ਸੀ ਕਿ ਜਿਹੜੇ ਲੋਕ ਬਰਗਾੜੀ ਕਾਂਡ ਦੇ ਦੋਸ਼ੀ ਨੇ, ਬਹਿਬਲ ਕਲਾਂ ਦੇ ਦੋਸ਼ੀ ਨੇ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣਗੀਆਂ। ਮੈਂ ਸੁਖਬੀਰ ਨੂੰ ਇਹ ਗੱਲ ਪੁੱਛਣੀ ਚਾਹੁੰਦਾ ਤੇ ਕੈਪਟਨ ਨੂੰ ਵੀ ਪੁੱਛਣੀ ਚਾਹੁੰਦਾ ਕਿ ਉਹ ਸਜ਼ਾਵਾਂ ਦਾ ਅੱਜ ਤੱਕ ਕੀ ਕੀਤਾ, ਸਿਵਾਏ ਇਸ ਗੱਲ ਦੇ ਕਿ ਬਾਦਲਾਂ ਨੂੰ ਬਚਾਉਣ ਵਾਸਤੇ ਉਸ ਗੱਲ ਨੂੰ ਲਿੰਗਰ ਔਨ ਕਰੀ ਜਾਂਦੇ ਆ। ਪਹਿਲਾਂ ਜੋਰਾ ਸਿੰਘ ਕਮਿਸ਼ਨ, ਉਹਦੇ ਤੇ ਕੋਈ ਅਮਲ ਨਹੀਂ ਕੀਤਾ ਬਾਦਲ ਸਰਕਾਰ ਨੇ ਤੇ ਨਾ ਕੈਪਟਨ ਸਰਕਾਰ ਨੇ। ਮੁੜ ਕੇ ਨਵਾਂ ਕਮਿਸ਼ਨ ਬਣਾ ਲਿਆ ਰਣਜੀਤ ਸਿੰਘ ਕਮਿਸ਼ਨ, ਉਹਦੇ ਤੇ ਕੁਝ ਨਹੀਂ ਕੀਤਾ। ਪਹਿਲੀ ਵਾਰੀ ਹੋਇਆ ਕਿ ਵਿਧਾਨ ਸਭਾ 'ਚ ਉਸ ਕਮਿਸ਼ਨ ਦੀ ਰਿਪੋਰਟ ਪਈ ਸਰਬਸੰਮਤੀ ਨਾਲ ਪਾਸ ਹੋਇਆ, ਉਦੋਂ ਬਾਅਦ ਕਿਸੇ ਸਿੱਟ ਦੀ ਲੋੜ ਨਹੀਂ ਸੀ, ਲੇਕਿਨ ਅਮਲ ਉਹਦੇ ਤੇ ਵੀ ਨਹੀਂ ਕੀਤਾ। ਸਿੱਟ ਇਸ ਕਰਕੇ ਬਣਾਈ ਕਿ ਇਸ ਨੂੰ ਬਾਦਲਾਂ ਜਾਵੇ ਕਾਂਗਰਸ ਪਾਰਟੀ ਤੇ ਉਹਦੀਆਂ ਮੀਟਿੰਗਾਂ ਇਹਨਾਂ ਨਾਲ ਹੋ ਰਹੀਆਂ, ਕਿਉਂਕਿ ਅਸੀਂ ਹੁਣ ਬਾਦਲਾਂ ਦਾ ਅਕਾਲੀ ਦਲ ਜਿਹੜਾ ਹਾਸ਼ੀਏ ਤੇ ਕਰ ਦਿੱਤਾ ਤੇ ਸਾਡੇ ਖਿਲਾਫ ਉਹਨਾਂ ਕੋਲ ਕਹਿਣ ਨੂੰ ਕੁਝ ਨਹੀਂ। ਜੇ ਕੋਈ ਦੂਸ਼ਣ ਲਾਉਣ ਤੇ ਫੇਰ ਦੱਸਣ।
ਇੱਕ ਸਿੱਖ ਫਾਰਮਲੀ ਜੁਆਇਨ ਕਰ ਰਹੇ, ਪਾਰਟੀ ਸਪੋਰਟ ਕਰਨਗੇ?
ਸਪੋਰਟ ਸਪੋਰਟ ਕਰਾਂਗੇ
ਇਹ ਸਿੰਘ ਸਾਹਿਬ ਜੀ ਆਪ ਗੱਲ ਕਰਨਗੇ।
ਹੈ ਜੀ, ਸਪੋਰਟ ਕਰਾਂਗੇ,
ਅਸੀਂ, ਸਪੋਰਟ ਕਰਾਂਗੇ ਜੀ, ਸਪੋਰਟ ਕਰਾਂਗੇ ਨਹੀਂ, ਵੱਧ ਤੋਂ ਵੱਧ ਸਪੋਰਟ ਕਰਾਂਗੇ ਜਿੰਨੀ ਹੋ ਸਕੇ। ਉਹਨੇ ਇੱਕ ਨੂੰ ਖਾਲਸਾ ਪਾਤਸ਼ਾਹ ਖੈਰੀ ਇਹਨਾਂ ਨਾਲ ਲੱਗੂਗੀ।
ਮਤਲਬ ਫਾਰਮਲੀ ਤਾਂ ਨਹੀਂ ਪਾਰਟੀ ਜੁਆਇਨ ਕਰਦੇ?
ਨਹੀਂ, ਪਾਰਟੀ ਜੁਆਇਨ ਤਾਂ ਨਹੀਂ ਕਰਦੇ, ਸਾਡਾ ਧਰਮ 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 ਲੜਨਾ ਇਹਨਾਂ ਦਾ ਐਸਜੀਪੀਸੀ ਨੇ ਉਦੋਂ ਇਹਨਾਂ ਦਾ ਵੱਧ ਤੋਂ ਵੱਧ ਮਦਦ ਜਿੰਨੀ ਹੋ ਸਕੇ ਉਨੀ ਕਰਾਂਗੇ।
ਬ੍ਰਹਮਪੁਰਾ ਸਾਹਿਬ, ਤੁਹਾਡੀ ਪਾਰਟੀ ਸ਼੍ਰੋਮਣੀ ਕਮੇਟੀ ਦਾ ਇਲੈਕਸ਼ਨ ਵੀ ਲੜੂਗੀ?
ਬ੍ਰਹਮਪੁਰਾ ਸਾਹਿਬ, ਜਿਹੜਾ ਮਹਾਗਠ ਜੋੜ ਤੁਸੀਂ ਬਣਾਇਆ ਇਹ ਅ, ਗਠਬੰਧਨ, ਇਹਨੂੰ ਲੀਡ ਕੌਣ ਕਰੂਗਾ?
ਔਰ ਵਿਧਾਨ ਸਭਾ ਦੀ ਇਲੈਕਸ਼ਨ ਵੀ ਲੜੂਗੀ।
ਲੀਡ ਕੌਣ ਕਰੂ ਸਰ ਮਹਾਗਠਬੰਧਨ ਨੂੰ?
ਔਰ ਜੇ ਫੈਸਲਾ ਜੇ ਅਸੀਂ ਦੋ ਚੌਂ ਦਿਨਾਂ ਤੱਕ ਕਰਨਾ, ਜੇ ਫੈਸਲਾ ਹੋ ਗਿਆ ਤੇ ਅਸੀਂ ਪਾਰਲੀਮੈਂਟ ਦੀ ਇਲੈਕਸ਼ਨ ਵੀ।
ਤੇ ਢੀਂਡਸਾ ਸਾਹਿਬ ਨਾਲ ਜੀ
ਮੈਂ ਇੱਕ ਬੀਬੀ ਦਾ ਸਵਾਲ ਹੈ, ਮੈਂ ਉਹਦਾ ਜਵਾਬ ਦੇਖੋ, ਜਦੋਂ ਗਠਬੰਧਨ ਬਣਦੇ ਨੇ ਉਹਦੀ ਅਗਵਾਈ ਕੋਈ ਵੀ ਨਹੀਂ ਕਰਦਾ।
ਜੀ।
ਅੱਜ ਹਿੰਦੁਸਤਾਨ ਲੈਵਲ ਤੇ ਇੱਕ ਗਠਬੰਧਨ ਬਣ ਰਿਹਾ ਜਿਹਦੇ ਚ ਬਾਈ ਪਾਰਟੀਆਂ ਸ਼ਾਮਲ ਹੋ ਰਹੀਆਂ, ਉਹਨਾਂ ਦੀ ਕੋਈ ਨਹੀਂ ਕਰ ਰਿਹਾ। Punjab ਵਿੱਚ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦਾ ਗਠਬੰਧਨ ਪੰਜਾਹ ਸਾਲ ਤੋਂ ਤੁਰਿਆ ਆਉਂਦਾ, ਲੇਕਿਨ ਇਹਦੀ ਵੀ ਕੋਈ ਅਗਵਾਈ ਨਹੀਂ ਕਰਦਾ। ਗਠਬੰਧਨ ਵਿੱਚ ਕਿਸੇ ਦੀ ਅਗਵਾਈ ਦੀ ਲੋੜ ਨਹੀਂ ਹੁੰਦੀ, ਪਾਰਟੀਆਂ ਆਪੋ ਆਪਣੀਆਂ ਆਨ ਆਪੋ ਹੁੰਦੇ ਆ, ਲੇਕਿਨ ਇੱਕ ਸਾਂਝਾ ਪ੍ਰੋਗਰਾਮ ਜਿਹੜਾ ਉਹ ਲੋਕਾਂ ਦੇ ਸਾਹਮਣੇ ਦਿੱਤਾ ਜਾਂਦਾ ਤੇ ਉਹਦੇ ਅਮਲ
ਸਾਹਿਬ ਪੀਐਮ ਜਾਂ ਸੀਐਮ ਦਾ ਕੈਂਡੀਡੇਟ ਤਾਂ ਹੁੰਦਾ ਹੀ ਹੈ ਜੀ, ਚਿਹਰਾ ਤਾਂ ਹੋਊਗਾ ਹੀ।
ਜਿਸ ਦੇ ਵੱਲੋਂ ਸਮੁੱਚਾ ਐਲਾਨ ਕਰਾਂਗੇ ਤੇ ਉਸ ਵੇਲੇ ਅਸੀਂ
ਸਾਡਾ ਰੋਲ ਜੀ।
ਢੀਂਡਸਾ ਸਾਹਿਬ ਤਾਂ ਸਾਡੇ ਹੀ, ਤੇ ਫਿਰ ਹੁਣ ਗੁੱਛੀ ਜੀ ਮਾਰੀ ਆ ਉਹਨਾਂ ਨੇ, ਤੇ ਉਹ ਗੁੱਛੀ ਨਹੀਂ ਖੋਲਦੇ। ਜਦੋਂ ਅਸੀਂ ਗੱਲ ਕਰ ਰਹੇ ਹਾਂ ਤੇ ਤੁਹਾਡੇ ਨਾਲ ਹੀ ਆ, ਤੇ ਪਰ ਉਹ ਚਾਰ ਮਹੀਨੇ ਹੋਏ, ਅਸੀਂ ਤਾਂ ਹੁਣ ਵੇਖ ਲਓ ਸਟੀਆਂ ਵੀ ਬਣ ਗਈਆਂ, ਪਾਰਟੀਆਂ ਦੀ ਵਰਕਿੰਗ ਕਮੇਟੀ, ਐਗਜ਼ੈਕਟਿਵ, ਪ੍ਰਧਾਨ, ਦੂਸਰਾ ਕੁਝ ਸਭ ਕੁਝ ਬਣ ਗਿਆ, ਪਰ ਅਜੇ ਤੱਕ ਉਹ ਚੁੱਪ ਗਿਆ ਲੜਕਾ ਤਾਂ ਉਹਨਾਂ ਦਾ ਉਹਨਾਂ ਨਾਲ ਫਿਰਦਾ ਬਾਦਲ ਨਾਲ, ਤੇ ਆਪ ਉਹ ਆਂਦੇ ਆ ਜੀ ਮੇਰੀ ਸਿਹਤ ਨਹੀਂ, ਮੈਂ ਬੋਲੂੰਗਾ, ਮੈਂ ਤੁਹਾਡੇ ਨਾਲ ਹੀ ਆ, ਮੈਂ ਤੁਹਾਡੇ ਨਾਲ। ਇਹ ਹੁਣ ਤੁਸੀਂ ਪੁੱਛ ਸਕਦੇ ਆ ਵੀ ਤੁਸੀਂ ਕਿਹਦੇ ਨਾਲ।
ਕਿਰਾਏਦਾਰ ਦੀ ਤਾਂ ਲੋੜ ਹੁੰਦੀ ਹੈ ਨਾ ਜੀ, ਥੋੜੇ ਜਿਹੇ ਉਹ ਵੀ ਬਰਾਬਰ ਹੀ ਨੇ ਬਾਦਲਪੁਰ ਦੇ, ਤਾਂ ਇੱਧਰ ਵੀ ਪਾਰਟੀ ਨੂੰ ਇੱਕ ਸਰਮਾਏਦਾਰ ਦੀ ਲੋੜ ਹੁੰਦੀ ਹੈ ਵੀ ਚਲੋ ਤੇਲ ਪਾਣੀ ਦਾ ਖਰਚਾ ਨਿਕਲ।
ਗੱਲ ਇਹ ਆ ਜੀ,
ਨਹੀਂ, ਸ਼੍ਰੋਮਣੀ ਅਕਾਲੀ ਦਲ ਦਾ ਸਰਮਾਇਆ ਤੁਸੀਂ ਉਹ ਤੇ ਸਾਡੇ ਕੋਲ ਪੈਸੇ ਉਹਨਾਂ ਬਰਾਬਰ ਨਹੀਂ, ਲੇਕਿਨ ਜੇ ਤੁਹਾਡੀ ਹਮਦਰਦੀ ਸਾਡੇ ਨਾਲ ਆ, ਲੋਕਾਂ ਦੀ ਹਮਦਰਦੀ ਸਾਡੇ ਨਾਲ ਆ, ਸਾਨੂੰ ਹੋਰ ਕਿਸੇ ਸਰਮਾਏ
ਸਾਹਿਬ, ਤੁਸੀਂ ਬਾਦਲ ਪਰਿਵਾਰ ਦੇ ਗੜ੍ਹ ਚ ਆਏ ਹੋ, ਅੱਜ ਕੋਈ ਵੱਡਾ ਐਲਾਨ ਜਾਂ ਕੋਈ ਜਥੇਬੰਦੀ ਦਾ ਐਲਾਨ ਜਾਂ ਕੋਈ ਕੈਂਡੀਡੇਟ ਦਾ ਐਲਾਨ ਕੀ ਕਰਨਾ ਮੇਨ ਮਕਸਦ?
ਅੱਜ ਅਸੀਂ ਕੁਝ ਨਹੀਂ ਕਰਨਾ।
ਮੇਰੇ ਤਾਂ ਸਭ ਜਿੰਨੇ ਵੀ ਜਿਹੜੇ ਨਿੱਕੇ ਮੋਟੇ ਪਾਰਟੀਆਂ ਆਪਦੇ ਪਿੱਛੇ ਛੱਡ ਕੇ ਸਾਰੇ ਇਹਨਾਂ ਦੀ ਮਦਦ ਕਰੋ ਤੁਸੀਂ।
ਬੋਲੇ ਸੋਨਿਆ।
ਖਹਿਰਾ ਸਾਹਿਬ ਮੈਂ ਟੈਲੀਫੋਨ ਕਰਿਆ ਸੀ, ਮੈਂ ਪਹਿਲਾਂ ਇਹਨਾਂ ਦੇ ਬਾਅਦ 'ਚ ਗੱਲ ਹੋਈ ਹੈ, ਮੈਂ ਪਹਿਲਾਂ ਟੈਲੀਫੋਨ ਕਰਿਆ ਖਹਿਰਾ ਸਾਹਿਬ ਨੂੰ, ਖਹਿਰਾ ਸਾਹਿਬ ਮੈਂ ਕਿਹਾ ਇਕੱਠੇ ਹੋ ਜਾਓ, ਮੈਂ ਕਿਹਾ ਇਕੱਠੇ ਹੋ ਕੇ ਫਿਰ ਤੁਸੀਂ ਕਰ ਸਕੋ। ਮੈਂ ਪਹਿਲਾਂ ਟੈਲੀਫੋਨ ਖਹਿਰਾ ਸਾਹਿਬ ਤੋਂ ਕਰ ਕਰਦੇ ਹਾਂ ਜੀ।
ਬ੍ਰਹਮਪੁਰਾ ਸਾਹਿਬ, ਤੁਹਾਨੂੰ ਇੱਕ ਸਵਾਲ ਇਹ ਹੈ, ਅੱਗੇ ਵੀ ਅਕਾਲੀ ਦਲ ਬਾਦਲ ਵੱਲੋਂ ਸੀ ਤੋਂ ਬਾਅਦ ਵਿੱਚ ਕਿਉਂ?
ਹਾਂ, ਵੈਲਿਡ ਸਵਾਲ ਹੈ ਤੁਹਾਡਾ। ਮਾਫ ਕਰਨਾ, ਬਾਹਰ ਪਤਾ ਨਹੀਂ ਲੱਗਾ ਪਾਰਟੀਆਂ ਦੇ ਵਿੱਚ ਅੰਦਰ ਮੀਟਿੰਗਾਂ ਹੁੰਦੀਆਂ ਨੇ। ਅਸੀਂ ਸੱਤ ਅੱਠ ਸਾਲ ਦੇ ਤੋਂ ਬਾਦਲ ਬਾਦਲ ਸਾਹਿਬ ਜੀਂਦੇ ਆ, ਸੁਖਬੀਰ ਵੀ ਜੀਂਦਾ ਵਾ। ਜੇ ਤੁਸੀਂ ਸਾਡੇ ਸਾਹਮਣੇ ਲਿਆ ਕੇ ਬਹਾ ਕੇ ਗੱਲ ਕਰੋ, ਅਸੀਂ ਜਦੋਂ ਵੀ ਕੋਈ ਉਹ ਮਾੜਾ ਕੰਮ ਕਰਦੇ ਸੀਗਾ ਸੀ, ਅਖਬਾਰਾਂ 'ਚ ਆਉਂਦਾ ਸੀਗਾ ਆ ਜੋ ਅਕਾਲ ਦੀ ਮਨ ਮਰਜ਼ੀ, ਇਹ ਸਭ ਗੱਲਾਂ ਕਰਦੇ ਨੇ, ਸਾਡੀ ਗੱਲ ਨਹੀਂ ਸੁਣਦੇ।
ਦੇ ਨਾਲ ਨਾਲ ਹੋਰ ਕੌਣ ਕੌਣ ਸੀ ਜਿਹੜੇ ਜਿਹੜੇ ਹੁਣ ਵੀ ਅਕਾਲੀ ਦਲ ਬਾਦਲ ਨਾਲ ਜੁੜੇ ਹੋਏ ਨੇ, ਉਹਨਾਂ ਚੋਂ ਕੌਣ ਸੀ ਹੁਣ ਹੋਰ?
ਸਾਹਿਬ ਸੀ, ਇਹ ਵੀ ਨਾ, ਬਾਦਲ ਸਾਹਿਬ ਨਾਲ ਢੀਂਡਸਾ ਸਾਹਿਬ ਵਿੱਚ ਸੀ। ਢੀਂਡਸਾ ਸਾਹਿਬ ਨੂੰ ਪੁੱਛ ਲਓ ਵੀ ਤੁਸੀਂ ਆਪਦੇ ਅਸੀਂ ਜਦੋਂ ਗੱਲ ਨੂੰ ਹਾਰ ਹੋਈ ਆ ਤਾਂ ਮੈਂ ਉੱਠ ਕੇ ਉਹਨੂੰ ਕਿਹਾ, ਬਾਦਲ ਸਾਹਿਬ ਇਹ ਜਿਹੜੀ ਹਾਰ ਹੋਈ ਆ ਇੰਨੀਆਂ ਬੇਵਕੂਫੀਆਂ ਕਰਕੇ, ਸੁਖਬੀਰ ਤੇ ਮਜੀਠੀਆ ਇਹਨਾਂ ਦੀਆਂ ਜਾਂਚਾਂ ਕਰਕੇ ਤੇ ਇਹਨਾਂ ਦੀ ਲੋੜ ਕਰਕੇ ਆਪਣੀ ਅੱਜ ਹਾਰ ਹੋਈ ਆ। ਤੇ ਬਾਦਲ ਸਾਹਿਬ ਨੇ ਕਿਹਾ ਫਿਰ ਹੁਣ, ਮੈਂ ਕਿਹਾ ਹੁਣ ਇਹ ਬੈਠੇ ਸਾਰੇ ਕੋਰ ਕਮੇਟੀ ਦੀ ਮੀਟਿੰਗ ਹੋਈ ਆ, ਮੈਂ ਕਿਹਾ ਜੀ ਇਹਨੂੰ ਸੁਖਬੀਰ ਨੂੰ ਕੋਈ ਬਦਲ।
ਪੁੱਛੋ ਡਾਕਟਰ ਨੂੰ, ਕਿਹਾ ਨਹੀਂ ਕਿਹਾ? ਸੁਖਬੀਰ ਨੂੰ ਪੁੱਛ ਲਓ ਵੀ ਕਿਹਾ ਹੀ ਬ੍ਰਹਮ ਨੇ। ਅੱਜ ਮੇਰੇ ਖਿਲਾਫ ਜੋ ਮਰਜ਼ੀ ਕਹਿਣ, ਮੈਂ ਤੇ ਪਿੱਟਦਾ ਰਿਹਾ ਉਹਨਾਂ ਨੂੰ। ਵਾਲੀ ਪਾਰਟੀ ਤੁਸੀਂ ਹੁਣ ਭਾਰੀ ਨੁਕਸਾਨ ਕਰ ਰਹੇ, ਤੁਸੀਂ ਲੋਟਾਂ ਨੇ ਤੋਂ ਇਹ ਤੇ ਕਰਮੀਆਂ ਦੇ ਕੇ ਉਂਝ ਦੇ ਇਹਦੀਆਂ ਨੀਆਂ ਦੇ ਵਿੱਚ ਇੱਟਾਂ ਰੱਖੀਆਂ ਤੇ ਤੁਸੀਂ ਜਾ ਕਿਹੜੇ ਬੰਨੇ ਰਹੇ ਜੋ? ਮੇਰਾ ਜੀਵਨ ਵੇਖੋ, ਮੈਂ ਅੱਸੀ ਸਾਲ ਦਾ ਹੋ ਗਿਆ, ਕੋਈ ਬੰਦਾ ਮੈਨੂੰ ਮੇਰੇ ਤੇ ਉਂਗਲ ਕਰ ਐਵੇਂ ਆਖਣ ਨੂੰ ਤੇ ਕੀ ਆ, ਉਹਨੇ ਆਖ ਹੀ ਦਿੱਤਾ ਬਈ ਨਹੀਂ ਮੈਂ ਆਵਾਂ, ਤੇ ਜੇ ਸਾਬਤ ਕਰਨ ਮੈਂ ਮੇਰਾ ਕੀ ਆ।
ਫਰੰਟ ਹੈ, ਉਹਦਾ ਕੋਈ ਆਧਾਰ ਨਹੀਂ ਹੈਗਾ। ਕੱਲ ਉਹਨਾਂ ਨੇ ਸਟੇਟਮੈਂਟ।
ਇਹ ਤੇ ਉਹਦੇ ਕਹਿਣ ਦਾ ਕੀ ਆ, ਕੰਮ ਦੇ ਆਖਿਆ ਢੋਲ ਪਾੜ ਜਾਂਦੇ ਆ। ਮਾਫ ਕਰਨਾ, ਉਹਦੇ ਆਖਣ ਦਾ ਕਿਆ, ਉਹ ਤੇ ਉਹ ਤੇ ਉਹਨੂੰ ਤੇ ਇਹ ਨਹੀਂ ਪਤਾ ਵੀ ਮੇਰਾ ਪਿਓ ਕਿਹੜਾ।
ਸਰ ਨਾਲ ਵਿੱਚ ਕਾ ਹੈ।
ਉਹ ਤਾਂ ਆਖਦਾ ਮੈਂ ਤੂੰ ਮੇਰੇ ਪਿਓ ਵਰਗਾ, ਉਹ ਇਹ ਨਹੀਂ ਪਤਾ ਮੇਰਾ ਹੀ ਪੁੱਤ ਆ। ਇਹੋ ਜਿਹਾ ਬੰਦਾ ਹੁਣ ਗੋਲੇ ਗਾਲੇ ਖਾ ਕੇ ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਆ, ਇਹ ਹੁਣ ਸਹੀ ਇਹਨਾਂ ਨੂੰ ਜੇ ਤੁਸੀਂ ਕਹੋ ਅਸੀਂ ਉਹਨਾਂ ਗੱਲਾਂ ਜਵਾਬ ਦਈਏ ਤੇ ਅਸੀਂ ਸ਼ਾਇਦ ਦੇ ਨਹੀਂ ਸਕਦੇ।
ਤੁਸੀਂ ਸਾਰੇ ਬੈਠੇ ਹੋ, ਮੋਦੀ ਸਾਹਿਬ ਆਏ ਸਨ ਗੁਰਦਾਸਪੁਰ ਤੇ ਜਿਹੜਾ ਉਹਨਾਂ ਨੂੰ ਸਰੋਪਾ ਦੇਣਾ ਸੀਗਾ ਉਹ ਥੱਲੇ ਡਿੱਗ ਪਿਆ, ਫਿਰ ਵੀ ਉਹ ਗੱਲ ਪਤਾ ਹਾਂਜੀ। ਤੇ ਮੋਦੀ ਸਾਹਿਬ ਨੇ ਹੱਥ ਕੀਤਾ, ਉਹਨੇ ਹੱਥ ਨਹੀਂ ਕੀਤਾ ਤੇ ਨੇ ਗਾਂਹ ਕਰਕੇ ਕੀਤਾ। ਲੋਕ ਕਹਿੰਦੇ ਪਤਾ ਨਹੀਂ ਜਨਾਨੀ ਨੇ ਹੱਥ ਲਾਇਆ ਕਿ ਇਹਦੇ ਹੱਥ, ਜਿਹਨੂੰ ਪਤਾ ਹੀ ਨਹੀਂ ਮੈਂ ਕਰਨਾ ਕੀ ਹੈ ਜੀ, ਤੇ ਉਹ ਦੱਸ ਕੀ ਕਰ ਸਕੂਗਾ?
ਕਰਨਾ ਕੀ ਆ ਹੁਣ
ਸਾਡਾ ਬੱਚਾ ਹੋ।
ਨਹੀਂ,
ਕਹਿੰਦੇ ਬਾਦਲ ਕੇ ਬ੍ਰਹਮਪੁਰਾ ਸਾਹਿਬ ਨੇ ਪਾਰਟੀ ਨੂੰ ਧੋਖਾ ਦਿੱਤਾ, ਜਿੱਥੇ ਕੀ ਕਹਿਣਾ?
ਮੈਂ ਧੋਖਾ ਦਿੱਤਾ ਕਿ ਉਹਨਾਂ ਪਾਰਟੀ ਮਾਰਤੀ ਆ? ਧੋਖੇ ਦੀ ਤੇ ਗੱਲ ਹੀ ਛੱਡੋ ਤੁਸੀਂ, ਮੈਂ ਕਦਾ ਧੋਖਾ ਦੇਣਾ ਸੀ? ਉਹਨਾਂ ਪਾਰਟੀ ਦਾ ਸੱਤਿਆਨਾਸ਼। ਅਸੀਂ ਤੇ ਅੱਕ ਕੇ ਅਸੀਂ ਉਹਨਾਂ ਨੂੰ ਪਤਾ ਹੀ ਵੀ ਇਹ ਰੋਜ਼ ਬੋਲਦੇ ਆ। ਜਿਹੜੀ ਖਾਲੀ ਉਹ ਬਾਦਲ ਪਿੰਡ ਕੋਰ ਕਮੇਟੀ ਦੀ ਮੀਟਿੰਗ ਹੋਈ ਆ, ਮੈਨੂੰ ਕਹਿਣ ਲੱਗੇ ਕਿ ਜੇ ਜਿਹੜਾ ਤੋਂ ਇੱਕ ਬਿਆਨ ਹਿੰਦੁਸਤਾਨ ਟਾਈਮ ਇਹਨੂੰ ਦਿੱਤਾ ਤੁਸੀਂ, ਉਹ ਉਹਦੇ ਬਾਰੇ ਦੱਸੋ। ਮੈਂ ਕਿਹਾ ਜੀ ਉਹਦੇ ਬਾਰੇ ਮੈਂ ਕੀ ਦੱਸਾਂ, ਮੈਂ ਬਿਆਨ ਦਿੱਤਾ, ਠੀਕ ਦਿੱਤਾ। ਉਹ ਬਿਆਨ ਤਾਂ ਮੈਂ ਤੁਹਾਨੂੰ ਕਈ ਵਾਰਾਂ ਕਹਿ ਚੁੱਕਾ ਵੀ ਇਹ ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂਗਾ, ਗਲਤ ਕੰਮ ਹੋ ਰਹੇ ਨੇ।
ਅਸੀਂ ਜੋ ਕੁਝ ਵੀ ਕੀਤਾ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਵਾਸਤੇ, ਇਹ ਹੋਂਦ ਰੱਖਣ, ਉਹਦੀ ਚੜ੍ਹਦੀ ਕਲਾ ਵਾਸਤੇ ਕੀਤਾ, ਨਾ ਕਿ ਅਕਾਲੀ ਦਲ ਦਾ ਨੁਕਸਾਨ।